ਇਹਨੂੰ ਆਵਾਜ਼ ਮਾਰਦੇ ਤੇ ਇਹਨੂੰ ਪੁੱਛਦੀ ਆ ਵੀ ਚਾਬੀ ਗਵਾਚੀ ਆ ਕਿ ਜਾਂ ਮੈਨੂੰ ਸ਼ਦੈਣ ਬਣਾਉਣ ਡਏ ਆ। ਵੇ ਲਖਬੀਰ, ਉਰਾਂ ਹੋ, ਗੱਲ ਸੁਣ ਮੇਰੀ।
ਹਾਂਜੀ ਮੰਮੀ।
ਮੇਰੀ ਸੁਣ ਗੱਲ।
ਹਾਂਜੀ।
ਉਹ ਕਹੀ ਜਾਣ ਡਈ ਆ ਵੀ ਚਾਬੀ ਗਵਾਚ ਗਈ ਅਲਮਾਰੀ ਦੀ, ਗਵਾਚੀ ਆ ਕਿ ਮੈਨੂੰ ਸ਼ਦੈਣ ਬਣਾਉਣ ਡਏ ਜੇ?
ਉਹ ਨਹੀਂ ਨਹੀਂ, ਗਵਾਚੀ ਆ ਸੱਚੀ। ਇਹਦੇ ਕੋਲ ਰੱਖੀ ਗਈ ਕਿਤੇ ਤੇ ਮੁੜ ਕੇ ਲੱਭਣ ਹੀ ਨਹੀਂ ਡਈ।
ਉਹ ਨਹੀਂ ਹੁਣ ਲੱਭਣੀ, ਉਹ ਰੱਖੀ ਗਈ ਆ। ਤੇ ਨਾਲੇ ਜਿਹੜਾ ਲੀੜਾ ਕੱਪੜਾ ਪਾਉਣ ਡਏ ਜੇ, ਇਹ ਅਲਮਾਰੀ ਚੋਂ ਨਿਕਲਣ ਡਿਆ ਕਿ ਹੋਰ ਕਿਤੇ?
ਉਹ ਨਹੀਂ ਨਹੀਂ, ਲੋਕਰ ਦੇ ਵਿੱਚ ਨਹੀਂ ਲੱਭਣ ਡਈ ਚਾਬੀ ਕੇ, ਲੋਕਰ ਵਾਲੀ।
ਅੱਛਾ, ਠੀਕ ਵਾ।
ਇਹ ਮੈਨੂੰ ਸਗੋਂ ਡਈ ਕਹਿਣ ਵੀ ਮੈਨੂੰ ਬਣਾ ਕੇ ਲਿਆ ਦਿਓ ਚਾਬੀ, ਤੇ ਮੈਂ ਉਧਰ ਹੀ ਚੱਲਿਆ ਹਾਂ ਅੱਜ।
ਕਿੰਨੇ ਦਿਨ ਹੋ ਗਏ ਆ, ਮੈਂ ਇਹਨੂੰ ਕਹਿਣ ਡਈ ਆ ਕਿ ਸੈੱਟ ਫੜਾ, ਤੇ ਭਰਜਾਈ ਇਹਦੀ ਦਾ ਫੋਨ ਆਇਆ ਵਾ ਵੀ ਪੇਕੇ ਆ, ਤੇ ਵੇਖ ਲਾ, ਪੜ੍ਹਿਆ ਵਿਚਾਰ ਲਾ ਵੀ ਕਿੱਦਾਂ ਕਰਨੀ ਆ। ਆਹ ਚਲਾਕੀਆਂ ਜਿਹੜੀਆਂ ਮੇਰੇ ਨਾਲ ਘੱਟ ਹੀ ਮਾਰੇ ਤੇ ਚੰਗੀ ਗੱਲ ਆ।
ਉੱਥੇ ਨੀ ਗਾ ਹੈਗਾ ਸੈੱਟ, ਇੱਥੇ ਹੀ ਆ, ਇੱਥੇ ਹੀ ਪਿਆ ਵਾ ਸਾਰਾ ਕੁਛ। ਇਹ ਮੈਨੂੰ ਕਿੰਨੇ ਦਿਨਾਂ ਦਾ ਡਈ ਆ ਕਹਿਣ ਕਿ ਚਾਬੀ ਬਣਾ ਕੇ ਲਿਆਓ ਲੋਕਰ ਦੀ। ਮੈਂ ਅੱਜ ਹੀ ਚੱਲਿਆ ਵਾਂ ਤੇ ਅੱਜ ਬਣਾ ਕੇ ਲਿਆ ਕੇ ਤੇ ਫਿਰ ਤੁਹਾਨੂੰ ਅੱਜ ਕਰ ਦਿੰਦੇ ਵਾਪਸ।
2 ਮਹੀਨੇ ਹੋ ਗਏ ਆ, ਬੁਝਾਰਤਾਂ ਪਾਈ ਜਾਂਦੀ ਆ ਵੀ ਅੱਜ ਨਹੀਂ ਤੇ ਸਵੇਰੇ, ਸਵੇਰੇ ਨਹੀਂ ਤੇ ਕੱਲ ਨੂੰ। ਤੇ ਇਹ ਗੱਲ ਨਹੀਂ ਬਣਨੀ।
ਪਹਿਲਾਂ ਇਹਨੇ ਗੱਲ ਹੀ ਨਹੀਂ ਕੀਤੀ ਮੇਰੇ ਨਾਲ। ਜਦੋਂ ਲੱਭਣ ਲੱਗੀ ਤੇ ਮੁੜ ਕੇ ਚਾਬੀ ਨਹੀਂ ਲੱਭਣ ਡਈ ਇਹਨੂੰ, ਰੱਖੀ ਪਤਾ ਨਹੀਂ ਕਿੱਥੇ ਗਈ ਹੈ।
ਚੱਲ ਲਿਆ ਚਾਬੀ ਬਣਾ ਕੇ, ਤੇ ਲਿਆ ਕੇ ਨਾ ਤੇ ਕੱਢ ਕੇ ਦੇ ਸੈੱਟ ਮੈਨੂੰ।
ਕੋਈ ਗੱਲ ਨਹੀਂ, ਮੈਂ ਲਿਆ ਦਿੰਦਾ ਬਣਾ ਕੇ।
ਜਿੱਦਾਂ ਉਹ ਕਹਿੰਦੀ ਆ ਨਾ, ਓਦਾਂ ਤੂੰ ਵੀ ਕਰੀ ਜਾਣ ਡਿਆ ਵਾ।
ਉਹ ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਗੀ ਹੈਗੀ।
ਗੱਲ ਨਹੀਂ ਗੀ ਏਦਾਂ ਦੀ। ਹੋਰ ਉਹਦੀ ਭਰਜਾਈ ਝੂਠ ਬੋਲਦੀ ਆ ਜਿਹੜੀ ਫੋਨ ਕਰਨ ਡਈ ਮੈਨੂੰ? ਦੋ ਤਿੰਨ ਵਾਰ ਉਹਨੇ ਫੋਨ ਕੀਤਾ। ਪਹਿਲੀ ਵਾਰ ਕਿਹਾ ਮੰਮੀ ਉਹਦੀ ਗੱਲ ਤੇ ਯਕੀਨ ਨਾ ਕਰੋ, ਮੈਂ ਯਕੀਨ ਨਹੀਂ ਕੀਤਾ। ਦੂਜੀ ਵਾਰ ਉਹਨੇ ਫੇਰ ਫੋਨ ਕੀਤਾ ਵਾ। ਐਡੀ ਸ਼ਦੈਣ ਤੇ ਉਹ ਵੀ ਨਹੀਂ ਗੀ ਹੈਗੀ।
ਉਹ ਵੈਸੇ ਪੱਧਰੀ ਵੀ ਹੈ ਨਹੀਂ ਆ, ਜੇ ਸ਼ਦੈਣ ਨਹੀਂ ਤੇ।
ਤੇ ਜੇ ਉਹ ਨਹੀਂ ਪੱਧਰੀ ਤੇ ਆ ਜਿਹੜੀ ਸਾਡੇ ਘਰ ਆਈ ਪੱਧਰੀ, ਇਹ ਵੀ ਨਹੀਂ ਗੀ ਹੈਗੀ।
ਚਲੋ ਕੋਈ ਗੱਲ ਨਹੀਂ, ਤੁਹਾਨੂੰ ਮੇਨ ਗੱਲ ਤੇ ਸੋਨੇ ਦੀ ਆ ਨਾ, ਉਹ ਤੁਹਾਨੂੰ ਉਹਨੇ ਵਾਪਸ ਕਰ ਦੇਣਾ ਸ਼ਾਮਾਂ ਨੂੰ ਅੱਜ।
ਕੋਈ ਗੱਲ ਨਹੀਂ, ਜਦੋਂ ਕਰੂਗੀ ਨਾ ਉਦੋਂ ਹੀ ਆ ਵਾਪਸ, ਤੇ 2 ਮਹੀਨੇ ਹੋ ਗਏ ਕਰਨ ਡਈ ਨੂੰ।
ਚਲੋ ਕੋਈ ਗੱਲ ਨਹੀਂ, ਜੇ ਕਰ ਦੋਗੀ ਵਾਪਸ ਫਿਰ ਹੋ ਜਾਊਗਾ ਸਾਰਾ ਕੁਝ ਠੀਕ?
ਆ ਹੋ ਜਾਊਗਾ ਠੀਕ।
ਚਲੋ ਕੋਈ ਗੱਲ ਨਹੀਂ, ਚਾਬੀ ਮੈਂ ਬਣਾ ਕੇ ਲਿਆ ਦੇਣਾ ਅੱਜ ਹੀ, ਕਿਹੜੀ ਗੱਲ ਵਾ।
ਕੱਲ ਨੂੰ ਰਕਮ ਦੀਆਂ ਚੀਜ਼ਾਂ ਬਣਾਓਗੇ ਨਾ, ਫੇਰ ਪਤਾ ਲੱਗਣਾ ਵੀ ਕਿੱਦਾਂ ਬਣਾਈ ਦੀਆਂ ਵਾ। ਆਹ ਤੇ ਅਸੀਂ ਬਣਾਤਾ ਤੇ ਤੁਹਾਨੂੰ ਗੱਲਾਂ ਆਉਣ ਡਈਆਂ ਵਾ। ਤੇਰੇ ਵਰਗੇ ਨੂੰ ਝਿੱਡੂ ਬਣਾਉਂਦੀਆਂ ਹੁੰਦੀਆਂ, ਸਭ ਕੁਝ ਹੈਗਾ ਢੋ ਕੇ ਪੇਕੇ ਸੁੱਟ ਦਿੰਦੀਆਂ ਹੁੰਦੀਆਂ। ਵੇਂਹਦੇ ਹੁੰਦੇ ਤੇਰੇ ਵਰਗੇ ਕਾਵਾਂ ਵਾਲੇ ਘਰ ਮੁੜ ਕੇ।
ਹਾਂ ਤੇ ਸ਼ੁਕਰ ਹੋਇਆ ਕਿ ਮੰਮੀ ਦਾ ਮੈਨੂੰ ਫੋਨ ਆ ਗਿਆ ਤੇ ਪਤਾ ਲੱਗ ਗਿਆ, ਨਹੀਂ ਤੇ ਜੇ ਹਿਸਾਬ ਨਾਲ ਮੰਮੀ ਮੈਨੂੰ ਫੋਲਣ ਡੇ ਆ ਨਾ, ਇਹਨਾਂ ਨੇ ਤੇ ਘਰੋਂ ਕੱਢ ਦੇਣਾ ਸੀ ਇੱਕ ਹਿਸਾਬ ਦਾ। ਚੱਲ, ਓਦਾਂ ਅਸੀਂ ਡੁਪਲੀਕੇਟ ਲੈਣ ਜਾਣਾ ਸੀ।
ਚੱਲ, ایہناں نوں چابی دا تے بہانا ای لایا وا۔ چلنا میں تھوڑی دیر تک، لے آئیے اوہناں جا کے، لیا کے مڑ کے پھڑائیے ایہناں نوں گانہہ۔ ایداں نہیں کہ ایہناں نے ہٹنا۔ جیہڑی گل اک واری پھڑ لیندے نا، مڑ کے چھڈدے نہیں آ۔ کوئی چکر نہیں، جانا ہنے ای میں۔ ست شری اکال ممی۔
ست سری اکال پت۔
ہور ਠੀਕ ਠਾਕ جی؟
ٹھیک ٹھاک آ، بہت ودھیا وا، توں سنا؟
بس ٹھیک ٹھاک، ودھیا جی۔
اچھا، ہور پروار سب ٹھیک ٹھاک آ نا؟
ہاں جی، ہاں جی، ودھیا ودھیا۔ آہ تسیں شکر کیتا وا وی چل تسیں باہر ای آ گئے جی۔
باہر میں ایسے کر کے آ گئی آں وی اوتھے کی گھر جانا وا، کسے نوں پتا ای نہ لگے کسے گل دا، اوہنوں وی نہ کوئی دسن والا بنے وی ایتھے۔ سویر دی میں لگی ہاں۔ ہاں جی۔ اوہ گئی اج پیکے، دوویں جی چل گئے پیکے، اوتھے کم سی اوہنوں کوئی۔ تے میں کیتا شکر وی چل گئی آ تے کتے میں ہن ہتھ چ ہتھ مار کے تے ہار تے اپنی دھی دا لبھاں۔ ہیں؟ جو میں سویر دی کھپ گئی آں پھول پھول کے، کدی کتے بیڈاں چ، کدی کتے، تے کتھے لکا کے کپڑیاں دے وچ رکھ کے تے بیڈ دے تھلے رکھیا۔ فیر میں ہولی ہولی سارے کپڑے کڈھ کے رکھ کے تے ویکھیا تے تھلے آ لیٹیا۔ فیر میں کڈھیا، میں تے شکر کیتا وی مہاراج شکر اے مینوں لبھ پیا وا، اوہنے تے دینا ای نہیں سی، اوہ تے مکر ای گئی سی، ساڈے کول ہے ای نہیں گا۔
ممی، ایہہ تے شکر ای ہو گیا وا وی لبھ گیا وا، نہیں تے جدوں اوہنے مینوں کہیا نا وی ڈپلیکیٹ لے کے آؤنا، میرا سچی دساں تہانوں تے میرا من نہیں منن ڈیا اس چیز نوں۔ نہیں۔ وی ایداں کر لئیے۔ پر ایہہ نہیں مندی۔ آہندی نہیں، ایداں کر لئیے تے بچاء ہو جاؤگا گھر دا، پر بعد چ نقصان ہونا سی۔
میں تے پھول پھال کے جدوں مینوں لبھا تے میرے چ تے پے گئی جان۔ میں کہیا شکر آ مہاراج ہار لبھ پیا، سیٹ لبھ پیا۔ تے فیر میں تینوں فون کیتا، میں کہیا ہن میں منڈے نوں فون کراں تے آن کے تے لے جا۔ ایہہ آ گئی بلا تے ایہنے ویکھ لیا تے ایہنے تے فیر میرے کول کھوہ لینا۔
تے اوہو تے گل وا، تسیں فون کیتا تے ساڈے وی جان چ جان آئی۔
آہو، ایہہ چنگا ہو گیا نا، تے مہاراج نے ڈھو ٹکا تا، چلو چلی گئی تے میں مار لیا ہتھ۔
سانوں وی سگوں ایڈا وڈا جھوٹھ مارنوں بچا لیا۔
نہیں پت، جھوٹھ، نالے جھوٹھ دا جھوٹھ، نالے نقلی دی چیز جیہڑی آ نقلی ہوندی آ۔
ہاں جی، ہاں جی۔
اصلی نال تھوڑی رل جانی آ۔ اوہ کیہڑے نیانے آ تیرے ماں پیو وی اوہناں نوں پتا نہیں لگنا۔
ہاں جی، ہاں جی، ایہہ گل صحیح گل آ۔
جھوٹے پینا سی نا ساریاں نے۔ بے عزتی پتا کنی ایس گل دے وچ۔ میں تے ایہو ویکھن ڈئی ہاں وی کیہڑا ویلا ہوئے کتے گھروں نکلے تے میں ویکھاں۔
ਠੀਕ
ਚਲੋ, ਚਲੀ ਗਈ ਤੇ ਮੇਰੀ ਵੀ ਗਲ ਬਣ ਗਈ। ਤੇ ਮੈਂ ਫੇਰ ایسے کر کے گانہہ آ گئی، میں کہیا کوئی ویکھے ای نہ، کسے نوں پتا ای نہ لگے۔ میں باہر فون تینوں کر دتا تے میں تینوں کہیا وی توں آ جا۔
ٹھیک آ۔
تے میں گاڑیوں آ جانی آں، تے مینوں تے منڈا چھڈ گیا ایتھے وچارا، اوہ پنڈ دا منڈا سی اک، تے میں کہیا پت میں جانا دوائی لین، تے مینوں تھوڑا جیہا گانہہ کر آ۔
ٹھیک، ٹھیک، ٹھیک۔
اوہ مینوں وچارا فیر ایتھے چھڈ گیا۔
ٹھیک جی۔
آہو، تے فیر ہن میں کہیا چل آوے پروہنا تے لے جے، میری وی جان خلاصی ہو جے، چلو۔
میں سگوں لاگے آ جانا سی گھر دے، تے میں آؤنا سی سویرے ਗੱਡੀ لے کے، تے اوہ میرے نالوں پہلاں ڈیڈی لے کے چل گئے۔
میں تے تینوں اوداں آکھیا سی وی گڈی تے ای آویں، پر چلو کوئی نہیں، جے اوہ گڈی ڈیڈی
میں لے کے آؤنی سی، میں جھوٹ وی کی مارنا سی اوہناں نال۔ آؤنا تے میں ایسے کم سی۔
ایسے کم۔
تے مینوں دس کے آؤنا پینا سی وی کتھے چلے آں۔
کتھے چلے آں۔
تے نالے گڈی گھر وی ہے نہیں، ڈیڈی سویرے پہلاں لے گئے۔
چل کوئی نہیں۔
تے میں چل کوئی نہیں، ساڈا کم سرنا چاہیدا وا، سر گیا ایداں۔
بس جیہڑا کم پتا اوہ ہو گیا نا، تے گڈی نوں کی آکھنا سی۔
بالکل، بالکل۔
کھڑنی تے چیز ای آ۔
ہاں جی، ہاں جی۔
موٹرسائیکل تے وی چپ کر کے لا نال ایہدے تے چپ چپ کر کے چل جا، تینوں کسے نوں کی پتا وچ کی اے تے کی نہیں۔
اوہ ایہہ گل تے ہے جی۔
ہے نا؟
ہاں جی، ہاں جی، ہاں جی۔
آہو۔
ٹھیک اے۔
کسے نوں تھوڑا پتا وا۔
ٹھیک اے، ٹھیک اے۔
تے باقی جیہڑا ہن
تے میں تہانوں تھوڑا گانہہ کر آواں؟
نہیں، توں مینوں گانہہ نہ کرن جا، میں ایتھوں فیر کسے نوں ویکھنی آ تے کتے مگر بہہ کے چل جانا جھٹ ای، کیہڑا دور وا۔
تے ویکھ لو، جے کہندے تے میں لاگے چھڈ آؤنا وا۔
فیر رات چک کے نال میرے تریا پھریں گا لفافہ۔
اوہ مڑ کے
فیر اونے چراں نوں اوہ نہ آ جے بلا۔
ایہہ وی پنگا ای آ تے کریے کی ہن دسو۔
اوہ آ گئی تے آکھنا ایہہ کدھر ترے پھرن ڈئے نیں دوویں۔
ٹھیک آ، آہ وی گل ہیگی آ۔
نال دوڑی پھرن ڈئے، پتا نہیں کی کردے پھردے، ہن ہور شک پے جانا۔ اوہناں دا وی ٹائم ہون ڈیا آؤن دا ہن۔ تے توں ایداں کر، توں لے کے تے توں ہن چلیا جا، باقی کم میں سانبھ لاں گی آپے ہن گھر دا۔
چلو ٹھیک آ، ٹھیک آ۔ آہو۔ چلو ٹھیک جے، کوئی نہیں۔
اپنا سنبھالو۔
ٹھیک آ۔ پنڈوں نہیں جانا ہن؟
نہیں، نہیں، ہن نہیں میں کتے وی جانا، ہن میں گھر ای جانا وا۔ میں ہن جانی آں تے تسیں ہن سنبھال لو کم اپنا۔
چلو ٹھیک آ ممی فیر۔
کوئی کھڑ کے گھر تے اپنے رکھو۔ چلو، گرو بھلا کرے۔
ٹھیک آ ممی۔
تندرستی بخشے چا۔ میں جاواں ہن۔
وچاری دی جان سوکھی ہو گئی ایہدی وی۔
کنا ٹائم ہو گیا اے، پتا نہیں کتھے رہ گئے آ۔ میرا تے دھیان نا ایہناں ول ای آ۔ چل کوئی نہیں، آ جاندے آ، جے کتے گئے آ تے ٹائم تے لگ ای جاندا۔ لے، لگدا آ گئے، آ لے۔ اوہو۔
دیپ۔
میں نا ہنے بیٹھی سوچن ڈئی سی، آئے نہیں، آئے نہیں، تسیں آ ای گئے۔
اوہ ممی ڈیڈی ہونی باہر ای بیٹھے، میں لکا کے لیایا واں۔ اچھا۔ اوہ چیک کر کے ویکھ۔
شکر۔
ویکھ پہلاں وچ ایہو ای، ایہو ای آ۔
ایہہ چیز دی تے سانوں زیادہ لوڑ اے۔ ہاں، میرا ای آ۔ سیٹ۔
لے، سر گیا فیر۔
سر گیا ایہہ تے۔
ਨਾਲ ਟਿੱਕਾ ਵੀ ਸੀ, ਆ ਗਿਆ ਸਾਰਾ ਕੁਛ ਵਿੱਚ ਹੀ। ਪਤਾ, ਜਦੋਂ ਚੀਜ਼ ਮਹਿੰਗੀ ਬਣੀ ਹੋਵੇ ਨਾ, ਤੇ ਤੁਹਾਨੂੰ ਪਤਾ ਦੁੱਖ ਤੇ ਲੱਗਦਾ ਹੀ ਆ। ਚੱਲ, ਇਹ ਠੀਕ ਆ, ਪੂਰਾ ਸੈੱਟ ਹੀ ਆ ਤੇ ਡਿਜ਼ਾਈਨ ਵੀ ਮੇਰਾ ਹੀ ਆ। ਇਹ ਮੈਨੂੰ ਇਹ ਸੀ ਕਿ ਮੇਰੇ ਹੱਥੋਂ ਦਾ ਤੂੰ ਸੈੱਟ ਲੈ ਲਿਆ। ਚਲੋ ਕੋਈ ਗੱਲ ਨਹੀਂ, ਹੁਣ ਨਾ ਸਾਂਭ ਤੇ ਮੈਂ ਲੈਣੀ ਆ।
ਇਹਨੂੰ ਸਾਂਭ ਕੇ ਰੱਖ ਲਾ ਹੁਣ ਬਾਰੀ 'ਚ।
ਸਾਡੀ ਨਾ ਕਿੰਨੀ ਵੱਡੀ ਟੈਨਸ਼ਨ ਖਤਮ ਹੋਈ ਹੈ।
ਉਹ ਤੇ ਹੈ ਹੀ ਆ। ਮੇਰੀ ਗੱਲ ਸੁਣ, ਇਹਨੂੰ ਹੁਣ ਬਾਰੀ ਵਿੱਚੋਂ ਕੱਢ ਕੇ ਮੰਮੀ ਦੇ ਸਾਹਮਣੇ ਦੇਈਂ।
ਇੱਦਾਂ ਦੇਵਾਂਗੀ। ਪੁੱਛਿਆ ਤੇ ਨਹੀਂ ਮੰਮੀ ਨੇ ਕਿੱਥੋਂ ਆਇਆ, ਕੀ ਕਰਨਾ?
ਨਹੀਂ, ਮੰਮੀ ਨੇ ਨਹੀਂ ਪੁੱਛਿਆ। ਮਾੜਾ ਜਿਹਾ
ਕਿਹਦਾ ਫੋਨ ਆ ਗਿਆ? ਇੱਕ ਤੇ ਜਦੋਂ ਕੰਮ ਹੁੰਦਾ, ਤੇ ਫੋਨ ਆ ਜਾਂਦੇ ਆ।
ਪਤਾ ਨਹੀਂ ਕਿੱਥੋਂ ਇੰਨੇ।
ਚਲੋ ਕੋਈ ਗੱਲ ਨਹੀਂ, ਬਾਅਦ ਚ ਕਰ ਲਾਂਗੇ। ਤੇ ਮੰਮੀ ਡੈਡੀ ਬਾਹਰ ਹੀ ਸੀ ਜਦੋਂ ਆਏ ਹੋ?
ਡੈਡੀ ਹੈ ਨਹੀਂ ਇੱਥੇ।
ਅੱਛਾ, ਅੱਛਾ। ਤੇ ਮੰਮੀ
ਡੈਡੀ ਤੇ ਸਵੇਰ ਦੀ ਗੱਡੀ ਲੈ ਗਏ।
ਠੀਕ ਆ, ਤੇ ਫੇਰ?
ਤੇ ਮੈਂ ਮੋਟਰਸਾਈਕਲ ਤੇ ਗਿਆ ਵਾਂ।
ਅੱਛਾ, ਅੱਛਾ। ਤੇ ਮੰਮੀ ਠੀਕ ਨੇ ਉੱਧਰ ਵਾਲੇ?
ਮੰਮੀ ਠੀਕ ਆ।
ਮੰਮੀ ਕਾਹਤੇ ਆਏ ਸੀ?
ਮੰਮੀ ਤੁਰ ਕੇ ਆ ਗਏ ਪਿੰਡ ਦੇ ਬਾਹਰ ਹੀ।
ਕਿਹਦਾ ਫੋਨ ਆਈ ਜਾਂਦਾ? ਪਿੰਡ ਦੇ ਬਾਹਰ ਆ ਗਏ ਸੀ?
ਹਾਂ।
ਅੱਛਾ, ਅੱਛਾ, ਤੇ ਮੰਮੀ ਨੂੰ ਕਹਿਣਾ ਸੀ ਨਾ ਵੀ ਹੁਣ ਤੂੰ ਕੋਈ ਗੱਲ ਨਾ ਕਰਿਓ। ਜੇ ਹੁਣ ਰੌਲਾ ਪਾਊਗੀ ਨਾ ਜੀਵਨ ਭਾਬੀ ਕਿ ਫੁੱਲ ਪਲਾਈ ਸੈੱਟ, ਉਹਨੂੰ ਪਤਾ ਤੇ ਲੱਗਣਾ ਹੀ ਹੈ ਕਿ ਇੱਥੋਂ ਚੀਜ਼ ਗਈ ਹੈ। ਉਹ ਤਾਂ ਪਾਣ ਦੀ ਰਹਿਣ ਦੀ ਹੁਣ ਜਿਹੜੇ
ਨਹੀਂ, ਉਹ ਕਹਿੰਦੇ ਮੈਂ ਆਪੇ ਸਾਂਭ ਲੂੰਗੀ। ਮੰਮੀ ਨੇ ਆਪੇ ਕਹਿ ਦੇਣਾ ਵੀ ਜਿੱਥੋਂ ਆਇਆ ਉੱਥੇ ਚਲ ਗਿਆ।
ਮੰਮੀ ਨੇ ਸਾਂਭ ਲੈਣਾ ਹੈ।
ਹਾਂ।
ਹੁਣ ਤਾਂ ਮੈਨੂੰ ਕੋਈ ਟੈਨਸ਼ਨ ਹੀ ਨਹੀਂ ਹੈਗੀ। ਆਹ ਜਿਹੜੀ ਨਾ ਐਡੀ ਵੱਡੀ ਟੈਨਸ਼ਨ ਜਿਹੜੀ ਨਾ, ਉਹ ਦਿਮਾਗ ਤੋਂ ਖਤਮ ਹੋਈ ਹੈ।
ਮੰਮੀ ਸਗੋਂ ਕਹਿਣ ਡਏ, ਆਂਹਦੇ ਤੂੰ ਕਹਿਣਾ ਸੀ ਗੱਡੀ ਤੇ ਆਉਣਾ ਵਾ। ਮੈਂ ਕਿਹਾ ਗੱਡੀ ਤੇ ਕੀ ਆਉਣਾ ਸੀ?
ਆਹੋ।
ਮੈਂ ਜੋ ਉਹਨੂੰ ਸਵੇਰੇ ਲੱਗਾ ਕੱਢਣ ਗੱਡੀ ਤੇ, ਸਵੇਰੇ ਇੱਥੇ ਆਈ ਨਹੀਂ। ਆਹੋ। ਡੈਡੀ ਪਹਿਲਾਂ ਲੈ ਗਏ ਕਿਤੇ।
ਤੂੰ ਕਿਹਾ ਮੰਮੀ, ਮੈਨੂੰ ਤੇ ਇਹ ਸੀ ਕਿ ਮੰਮੀ ਦਾ ਘਰੋਂ ਨਿਕਲਿਆ ਜਾਂਦਾ ਨਹੀਂ ਹੈ, ਔਖਾ ਹੋ ਜਾਂਦਾ। ਚੱਲ ਇਹ ਸ਼ੁਕਰ ਹੋ ਗਿਆ ਕਿ ਤੂੰ ਮੰਮੀ ਆ ਗਏ। ਚੱਲ ਮੇਰੀ ਚੀਜ਼ ਮੇਰੇ ਹੱਥਾਂ ਚ ਆ ਗਈ।
ਡਰ ਮੈਨੂੰ ਵੀ ਹੈਗਾ ਸੀ, ਡਰ ਮੈਨੂੰ ਵੀ ਹੈਗਾ ਸੀ ਕਿ ਐਵੇਂ ਮੋਟਰਸਾਈਕਲ
ਚੱਲ ਇਹ ਹੈ ਕਿ ਮੰਮੀ ਨੇ ਦੂਜੇ ਲਿਫਾਫੇ ਚ ਪਾਤਾ ਕਿ ਪਤਾ ਨਾ ਲੱਗੇ ਕਿ ਸੈੱਟ ਆ ਕਿ ਜਾਂ ਕੋਈ ਡੱਬਾ ਏ। ਲੱਗਾ ਤੇ ਡੱਬਾ ਜਿਹਾ ਏ ਮਠਿਆਈ ਦਾ।
ਉਹ ਨਹੀਂ,
ਉਹੀ ਨਾ, ਮੰਮੀ ਨੂੰ ਪਤਾ ਹੈ ਕਿ ਮੁੰਡੇ ਨੇ ਹਨਾ ਲੈ ਕੇ ਜਾਣਾ ਜਾਂ ਕਿੱਦਾਂ ਵੀ ਹੈ। ਚਲੋ ਯਾਰ, ਟੈਨਸ਼ਨ ਖਤਮ ਹੋਈ ਹੈ। ਹੁਣ ਆਪਣੇ ਘਰ ਬੰਦਾ ਰਾਜੀ ਰਵੇ, ਹਨਾ, ਕੋਈ ਗੱਲ ਹੀ ਨਹੀਂ।
ਗਾਂਹ ਤੋਂ ਬੀਬੀ ਆਹ ਜੋੜੇ ਹੱਥ, ਇਹਨੂੰ ਪਾਈਂ ਨਾ। ਜਿੱਥੇ ਪਿਆ ਨਾ ਉੱਥੇ ਪਿਆ ਹੀ ਰਹਿਣ ਦੇਈਂ।
ਮੈਨੂੰ ਲੱਗਦਾ ਨਵਦੀਪ ਆ ਰਹੀ ਹੈ।
ਹੈ ਫੋਨ?
ਆਹੋ, ਮੰਮੀ ਦੱਸਣ ਡਈ ਸੀ ਤੇ ਉਹ ਹਲੇ ਸਹਿਜ ਜਿੱਦ ਕਰਨ ਡਿਆ ਕਿ ਨਾਨੀ ਜਾਣਾ, ਨਾਨੀ ਜਾਣਾ। ਤੇ ਉਹ ਫਿਰ ਬਸੰਤ ਦੀਆਂ ਛੁੱਟੀਆਂ ਸੀ ਦੋ ਤਿੰਨ, ਤੇ ਕਹਿੰਦੀ ਚੱਲ, ਮੈਂ ਕਿਹਾ ਹੋ ਆਉਂਦੇ ਆਂ, ਬਾਅਦ ਚੋਂ ਫਿਰ ਨਾ ਫਾਈਨਲ ਪੇਪਰ ਬੱਚਿਆਂ ਦੇ ਤੁਹਾਨੂੰ ਪਤਾ ਆ ਜਾਂਦੇ ਆ, ਫਿਰ ਘਰੋਂ ਨਹੀਂ ਉਹ ਨਿਕਲਿਆ ਜਾਣਾ।
ਓਦਾਂ ਵੀ ਨਿਆਣਿਆਂ ਦਾ ਨਾ ਆਪਣੇ ਨਾਨਕੇ ਬੜਾ ਜੀ
ਜੀ ਲੱਗਦਾ ਵਾ ਉਹਦਾ, ਓਦਾਂ ਵੀ ਨਾਨਕੇ ਜੀ ਲੱਗਦਾ ਹੈ। ਤੇ ਉਹ ਫਿਰ ਹੁਣ ਮੈਨੂੰ ਲੱਗਦਾ ਆਣਗੇ, ਹੁਣ ਸਕੂਟੀ ਤੇ ਆਣਾ ਉਹਨੇ। ਤੇ ਉਹ ਫਿਰ ਕਹਿਣ ਡਈ ਤੇ ਮੈਂ ਕਿਹਾ ਮੰਮੀ ਕੋਈ ਗੱਲ ਨਹੀਂ, ਮੈਂ ਬੱਚੇ ਪੜ੍ਹਾਉਣ ਜਾਣਾ, ਮੈਂ ਨਾਲੇ 1 ਘੰਟਾ 2 ਘੰਟੇ, ਤੇ ਮੈਂ ਵੀ ਫਿਰ ਟਾਈਮ ਨਾਲ ਹੀ ਆ ਜਾਊਂਗੀ।
ਚੱਲ ਠੀਕ ਆ, ਕੋਈ ਨੀ।
ਉਹੀ ਨਾ, ਤੇ ਹੁਣ ਤੁਸੀਂ ਖਾਣਾ ਪੀਣਾ ਕੁਛ ਜਾਂ ਕਿੱਦਾਂ?
ਖਾਣਾ ਪੀਣਾ ਕੀ ਹੈ ਯਾਰ।
ਤੇ ਡੈਡੀ ਨਾਲ ਜਾ ਕੇ ਨਾ ਦੁਕਾਨ ਦੀ ਗੱਲ ਕਰੋ ਕਿ ਮੇਰਾ ਫਾਈਨਲ ਹੋ ਗਿਆ ਦੁਕਾਨ ਦਾ ਸਾਰਾ, ਉਹਨਾਂ ਨੇ ਖਾਲੀ ਕਰਤੀ ਹੈ ਤੇ ਉਹ ਕਹਿੰਦੇ ਜੋ ਤੁਸੀਂ ਕੰਮ ਸ਼ੁਰੂ ਕਰਨਾ ਤੇ ਕਰ ਲਓ।
ਇਹ ਆਹੋ, ਇੱਕ ਡੀਲਰ ਨਾਲ ਗੱਲ ਕਰਨ ਵਾਲੀ ਰਹਿੰਦੀ ਸੀ।
ਮੈਂ ਕਿਹਾ ਰੇਟ ਦਾ ਮਾੜਾ ਜਿਹਾ ਪਤਾ ਕਰ ਲਈਏ ਨਾ।
ਚਲੋ, ਡੀਲਰ ਨਾਲ ਗੱਲ ਕਰਨੀ ਵੀ ਜ਼ਰੂਰੀ ਹੈ।
ਨਹੀਂ, ਜਲੰਧਰ ਵਾਲੇ ਨਾਲ ਗੱਲ ਹੋ ਗਈ ਸੀ, ਇੱਕ ਅੰਮ੍ਰਿਤਸਰ ਵਾਲਾ ਰਹਿੰਦਾ ਸੀ।
ਮੰਮੀ ਨਾ ਆ ਜੇ, ਮੈਂ
ਇਹਨੂੰ ਪਹਿਲਾਂ ਸਾਂਭ ਲਾ, ਮੁੜ ਕੇ ਹੋਰ ਨਾ ਫਿਰ ਹੋਰ ਕੋਈ ਸਿਆਪਾ ਪਾ ਜੇ ਮੁੜ ਕੇ। ਸਾਂਭ ਟਾਈਮ ਨਾਲ ਹੀ। ਚੱਲ ਸ਼ੁਕਰ ਆ ਮਾਲਕਾ, ਰਹਿ ਰਹਿ ਗਈ ਸਾਡੀ ਵੀ ਕਿਤੇ।